ਪਿਛਲੇ ਦਿਨੀ ludhiana ਦੇ ਵਿੱਚ ਇੱਕ ਫੈਕਟਰੀ ਮਾਲਕ ਵੱਲੋਂ ਤਾਲਿਬਾਨੀ ਹਰਕਤ ਕੀਤੀ ਗਈ ਸੀ। ਤਿੰਨ ਲੜਕੀਆਂ, ਉਸ ਦੀ ਮਾਤਾ, ਬਜ਼ੁਰਗ ਮਾਤਾ ਅਤੇ ਇੱਕ ਲੜਕੇ ਦਾ ਮੂੰਹ ਕਾਲਾ ਕਰਕੇ ਸੜਕਾਂ ਤੇ ਘੁਮਾਇਆ ਗਿਆ ਸੀਗਾ। ਦੱਸ ਦਿੰਦੇ ਕਿ 21 ਜਨਵਰੀ ਦਾ ਮਾਮਲਾ ਹੈਗਾ ਵਾ। ਬਹਾਦਰ ਕੇ ਰੋਡ ਇੱਕ ਜੋਤ ਨਗਰ ਦੇ ਵਿੱਚ ਇੱਕ ਕੱਪੜਾ ਫੈਕਟਰੀ ਆ, ਦੀਪ ਕਲੈਕਸ਼ਨ ਨਾਮ ਤੇ ਕੱਪੜਾ ਫੈਕਟਰੀ ਸੀ, ਜਿਸ ਦੇ ਵਿੱਚ ਇਹ ਬਜ਼ੁਰਗ ਮਹਿਲਾ ਅਤੇ ਉਸ ਦੀਆਂ ਤਿੰਨ ਲੜਕੀਆਂ ਅਤੇ ਇੱਕ ਲੜਕਾ ਜਿਹੜਾ ਵਾ ਫੈਕਟਰੀ ਦੇ ਵਿੱਚ ਕੰਮ ਕਰਦੇ ਨੇ ਅਤੇ ਫੈਕਟਰੀ ਮਾਲਕ ਵੱਲੋਂ ਆਰੋਪ ਲਗਾ ਕੇ ਉਹਨਾਂ ਦਾ ਮੂੰਹ ਕਾਲਾ ਕਰ ਦਿੱਤਾ ਕਿ ਉਹਨਾਂ ਦੀ ਫੈਕਟਰੀ ਦੇ ਵਿੱਚੋਂ ਚੋਰੀ ਹੁੰਦੀ ਹੈਗੀ ਆ। ਤਾਂ ਚੋਰੀ ਜਿਹੜੀ ਆ ਇਹਨਾਂ ਲੜਕੀਆਂ ਅਤੇ ਉਹ ਜਿਹੜੀ ਬਜ਼ੁਰਗ ਮਾਤਾ ਵਾ ਅਤੇ ਇੱਕ ਲੜਕੇ ਵੱਲੋਂ ਚੋਰੀ ਦੇ ਐਲੀਗੇਸ਼ਨ ਲਗਾਏ ਗਏ ਸੀ ਤੇ ਪਕੜਨ ਤੋਂ ਬਾਅਦ ਉਹਨਾਂ ਦਾ ਮੂੰਹ ਕਾਲਾ ਕੀਤਾ ਗਿਆ, ਉਹਨਾਂ ਦੇ ਨਾਲ ਮਾਰਕੁੱਟ ਕੀਤੀ ਗਈ, ਉਹਨਾਂ ਦੇ ਗਲਿਆਂ ਦੇ ਵਿੱਚ ਤਖਤੀਆਂ ਪਾਈਆਂ ਗਈਆਂ, ਤਾਂ ਉਹਨਾਂ ਨੂੰ ਗਲੀ ਗਲੀ ਦੇ ਵਿੱਚ ਘੁਮਾਇਆ ਗਿਆ ਔਰ ਤਖਤੀਆਂ ਦੇ ਉੱਤੇ ਸਾਫ਼ ਤੌਰ ਤੇ ਲਿਖਤਾ ਸੀ ਕਿ ਇਹੀ ਜਿਹੜੇ ਨੇ ਇਹ ਲੜਕੀਆਂ ਜਿਹੜੀਆਂ ਨੇ, ਬਜ਼ੁਰਗ ਮਾਤਾ ਨੇ, ਇਹ ਚੋਰ ਨੇ। ਤਾਂ ਉਹਨਾਂ ਦੀਆਂ ਗਲਿਆਂ ਦੇ ਵਿੱਚ ਤਖਤੀਆਂ ਪਾ ਕੇ ਵੱਖ-ਵੱਖ ਗਲੀਆਂ ਦੇ ਵਿੱਚ, ਮੁਹੱਲਿਆਂ ਦੇ ਵਿੱਚ ਘੁਮਾਇਆ ਗਿਆ। ਉਸ ਤੋਂ ਬਾਅਦ ਇੱਕ ਵੀਡੀਓ ਜਿਹੜੀ ਆ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀ ਆ, ਜਿਸ ਤੋਂ ਬਾਅਦ ਪੁਲਿਸ ਮਹਿਲਾ ਆਯੋਗ ਐਕਸ਼ਨ ਦੇ ਵਿੱਚ ਆਂਦਾ ਵਾ। ਤਾਂ ਉਹਨਾਂ ਦੇ ਘਰ ਦੇ ਵਿੱਚ ਜਿਹੜੀ ਮਹਿਲਾ ਆਯੋਗ ਵੀ ਪਹੁੰਚੀ, ਜਿਹੜੀ ਮਹਿਲਾ ਦੇ ਮੂੰਹ ਤੇ ਕਾਲਖ ਲਗਾਈ ਸੀ, ਜਿਨ੍ਹਾਂ ਦੀ ਲੜਕੀਆਂ ਦੇ ਮੂੰਹ ਤੇ ਕਾਲਖ ਲਗਾਈ ਸੀ, ਉਹਨਾਂ ਦੇ ਘਰ ਦੇ ਵਿੱਚ ਮਹਿਲਾ ਆਯੋਗ ਖੁਦ ਜਾਂਦੇ ਨੇ, ਉਹਨਾਂ ਤੋਂ ਜਿਹੜੀ ਆ ਜਾਂਚ ਪੜਤਾਲ ਕਰਦੇ ਨੇ ਕਿ ਕਿਸ ਤਰ੍ਹਾਂ ਦੀ ਇਹ ਗੱਲਬਾਤ ਹੋਈ ਆ। ਤਾਂ ਉਹਨਾਂ ਵੱਲੋਂ ਕਿਹਾ ਗਿਆ ਸੀ ਕਿ ਪੀੜਤ ਪਰਿਵਾਰ ਜਿਹੜਾ, ਉਹਨਾਂ ਵੱਲੋਂ ਕਿਹਾ ਗਿਆ ਸੀ ਕਿ ਸਾਡੇ ਵੱਲੋਂ ਕਿਸੇ ਤਰ੍ਹਾਂ ਦੀ ਕੋਈ ਚੋਰੀ ਜਿਹੜੀ ਆ ਨਹੀਂ ਕੀਤੀ ਗਈ, ਫੈਕਟਰੀ ਮਾਲਕ ਨੇ ਉਹਨਾਂ ਦੀ ਗੱਲ ਨਹੀਂ ਸੁਣੀ, ਜਿਸ ਤੋਂ ਬਾਅਦ ਉਹਨਾਂ ਦਾ ਮੂੰਹ ਕਾਲਾ ਕਰਕੇ ਉਹਨਾਂ ਨੂੰ ਗਲੀਆਂ ਦੇ ਵਿੱਚ ਘੁਮਾ ਦਿੱਤਾ ਗਿਆ। ਤਾਂ ਪੁਲਿਸ ਨੇ ਹੁਣ ਐਕਸ਼ਨ ਲੈਂਦੇ ਹੋਏ ਸੀ, ਉਸੇ ਦਿਨ ਐਕਸ਼ਨ ਲਿੱਤਾ ਤਾਂ ਤਿੰਨ ਲੋਕਾਂ ਦੇ ਖਿਲਾਫ ਮਾਮਲਾ ਦਰਜ ਕੀਤਾ। ਪਰਵਿੰਦਰ ਸਿੰਘ ਜਿਹੜਾ ਕਿ ਫੈਕਟਰੀ ਦਾ ਮਾਲਕ ਆ, ਮੁਹੰਮਦ ਕੈਸ਼ ਉਸੇ ਫੈਕਟਰੀ ਦਾ ਵਿੱਚ ਕੰਮ ਕਰਨ ਵਾਲਾ, ਅਵਤਾਰ ਸਿੰਘ ਜਿਹੜਾ ਕਿ ਉਸ ਫੈਕਟਰੀ ਦਾ ਮੈਨੇਜਰ ਹੈਗਾ ਵਾ, ਉਸ ਦੇ ਖਿਲਾਫ ਮਾਮਲਾ ਦਰਜ ਕੀਤਾ, ਜਿਹਦੇ ਵਿੱਚੋਂ ਦੋ ਗ੍ਰਿਫਤਾਰੀਆਂ ਜਿਹੜੀਆਂ ਵਾ ਉਸੇ ਦਿਨ ਹੋ ਗਈਆਂ ਸੀਗੀਆਂ। ਮੁਹੰਮਦ ਕੈਸ਼ ਅਤੇ ਅਵਤਾਰ ਸਿੰਘ ਜਿਹੜਾ ਕਿ ਫੈਕਟਰੀ ਦਾ ਮੈਨੇਜਰ ਆ, ਉਸੇ ਦਿਨ ਉਹਨਾਂ ਦੀ ਗ੍ਰਿਫਤਾਰੀ ਹੋ ਗਈ ਸੀ। ਪਰ ਪਰਵਿੰਦਰ ਸਿੰਘ ਅੱਜ ਕਰੀਬ 6 ਦਿਨ ਹੋ ਗਏ ਨੇ ਇਸ ਮਾਮਲੇ ਦੇ ਵਿੱਚ, ਪਰਵਿੰਦਰ ਸਿੰਘ ਹਾਲੇ ਵੀ ਜਿਹੜਾ ਵਾ ਫਰਾਰ ਦੱਸਿਆ ਜਾ ਰਿਹਾ ਵਾ। ਉਸ ਮਾਮਲੇ ਨੂੰ ਲੈ ਕੇ ਪੁਲਿਸ ਲਗਾਤਾਰ ਛਾਪੇਮਾਰੀ ਕਰ ਰਹੀ ਹੈ। ਇਹ ਵੀ ਦੱਸਿਆ ਜਾ ਰਿਹਾ ਕਿ ਪਰਵਿੰਦਰ ਸਿੰਘ ਜਿਹੜਾ ਵਾ ਹੁਸ਼ਿਆਰਪੁਰ ਦਾ ਰਹਿਣ ਵਾਲਾ ਵਾ, ਉਹਨਾਂ ਦੇ ਠਿਕਾਣੇ ਤੇ ਵੀ ਇਹ ਛਾਪੇਮਾਰੀ ਜਿਹੜੀ ਹੈ ਪੁਲਿਸ ਵੱਲੋਂ ਕੀਤੀ ਗਈ ਹੈ, ਪਰ ਉਹ ਗ੍ਰਿਫਤ ਤੋਂ ਹਲੇ ਵੀ ਬਾਹਰ ਹੈਗਾ ਵਾ। ਹੁਣ ਪੁਲਿਸ ਇਹ ਵੀ ਕਹਿ ਰਹੀ ਹੈ ਕਿ ਜਿੱਥੇ ਜਿੱਥੇ ਉਹਦੀਆਂ ਲੋਕੇਸ਼ਨ ਆਈਆਂ ਨੇ, ਜੋ ਮੋਬਾਈਲ ਲੋਕੇਸ਼ਨ ਆਈਆਂ ਨੇ ਜਾਂ ਜਿੱਥੋਂ ਪਤਾ ਲੱਗ ਰਿਹਾ ਵਾ, ਉੱਥੇ ਵੀ ਟੀਮਾਂ ਬਣਾ ਕੇ ਅਸੀਂ ਗ੍ਰਿਫਤਾਰੀ ਜਿਹੜੀ ਆ ਉਸ ਦੀ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਪਰ ਉਹ ਗ੍ਰਿਫਤ ਤੋਂ ਬਾਹਰ ਆ ਰਿਹਾ ਵਾ। ਹੁਣ ਇਸ ਮਾਮਲੇ ਦੇ ਵਿੱਚ ਨਵੀਂ ਜੋ ਜਾਣਕਾਰੀ ਦੇ ਦਿੰਦੇ ਆ ਕਿ ਪੁਲਿਸ ਵੱਲੋਂ ਹੁਣ ਪਰਵਿੰਦਰ ਸਿੰਘ ਜਿਹੜਾ ਕਿ ਫੈਕਟਰੀ ਮਾਲਕ ਆ, ਦੀਪ ਕਲੈਕਸ਼ਨ ਉਸ ਦੀ ਫੈਕਟਰੀ ਆ ludhiana ਦੇ ਵਿੱਚ ਬਹਾਦਰ ਕੇ ਰੋਡ ਇੱਕ ਜੋਤ ਨਗਰ ਦੇ ਵਿੱਚ, ਹੁਣ ਪਰਵਿੰਦਰ ਸਿੰਘ ਦੇ ਪਰਿਵਾਰ ਕੋਲੋਂ ਪੁਲਿਸ ਪੁੱਛਗਿੱਛ ਕਰੇਗੀ, ਕਿਉਂਕਿ ਇਹ ਵੱਡਾ ਐਕਸ਼ਨ ਜਿਹੜਾ ਪੁਲਿਸ ਨੇ ਦਿੱਤਾ ਸੀਗਾ ਮਾਮਲਾ ਵੀ ਬਹੁਤ ਤੂਲ ਫੜਿਆ ਸੀਗਾ। ਤਾਂ ਪੁਲਿਸ ਵੱਲੋਂ ਹੁਣ ਪਰਵਿੰਦਰ ਸਿੰਘ ਦੇ ਪਰਿਵਾਰ ਕੋਲੋਂ ਪੁੱਛਗਿੱਛ ਕੀਤੀ ਜਾ ਸਕਦੀ ਹੈ, ਕਿਉਂਕਿ ਪਰਵਿੰਦਰ ਸਿੰਘ ਗ੍ਰਿਫਤਾਰੀ ਤੋਂ ਬਾਹਰ ਹੈਗਾ ਵਾ। ਪਰਵਿੰਦਰ ਸਿੰਘ ਦੀ ਪਰਿਵਾਰ ਦੇ ਨਾਲ ਜ਼ਰੂਰ ਰਾਬਤਾ ਹੋਵੇਗਾ, ਜਿਸ ਨੂੰ ਲੈ ਕੇ ਪੁਲਿਸ ਜਿਹੜੀ ਆ ਪੁੱਛਗਿੱਛ ਕਰੇਗੀ। ਉਹਨਾਂ ਦੇ ਮੋਬਾਈਲ ਜਿਹੜੇ ਉਹਨਾਂ ਦੇ ਘਰ ਦੇ ਵਿੱਚ ਜੋ ਮੋਬਾਈਲ ਨੇ, ਉਹਨਾਂ ਦੀ ਜਾਂਚ ਪੜਤਾਲ ਕਰੇਗੀ, ਕਿਉਂਕਿ ਪਰਵਿੰਦਰ ਸਿੰਘ ਦੀ ਜਾਂ ਕਿਸੇ ਨਾ ਕਿਸੇ ਮੋਬਾਈਲ ਤੋਂ ਜ਼ਰੂਰ ਗੱਲਬਾਤ ਹੋਈ ਹੋਵੇਗੀ। ਤਾਂ ਇਸ ਮਾਮਲੇ ਦੇ ਵਿੱਚ ਪੁਲਿਸ ਐਕਸ਼ਨ ਦੇ ਵਿੱਚ ਹੈ, ਕਿਉਂਕਿ ਮਹਿਲਾ ਆਯੋਗ ਨੇ ਸਿੱਧੇ ਤੌਰ ਤੇ ਇਸ ਮਾਮਲੇ ਦੇ ਵਿੱਚ ਨੋਟਿਸ ਦਿੱਤਾ ਸੀਗਾ, ਸਿੱਧਾ ਕਿਹਾ ਸੀ ਕਿ ਪੁਲਿਸ ਇਸ ਮਾਮਲੇ ਦੇ ਵਿੱਚ ਸਖਤ ਐਕਸ਼ਨ ਲਵੇ, ਕਿਉਂਕਿ ਇਹ ਤਾਲਿਬਾਨੀ ਹਰਕਤ ਹੋਈ ਆ। ਇਸ ਤਰ੍ਹਾਂ ਦੀ ਹਰਕਤ ਜਿਹੜੀ ਆ ਤਾਲਿਬਾਨੀ ਕਰਦੇ ਨੇ, ਮੂੰਹ ਤੇ ਕਾਲਖ ਲਗਾ ਦੇਣੀ, ਗਲੀਆਂ ਦੇ ਵਿੱਚ ਤਖਤੀਆਂ ਪਾ ਦੇਣੀਆਂ, ਗਲੀਆਂ ਦੇ ਵਿੱਚ ਘੁਮਾਉਣਾ, ਉਹਨਾਂ ਨੂੰ ਮਾਰਕੁੱਟ ਕਰਨਾ, ਇਹ ਹਰਕਤ ਜਿਹੜੀ ਆ ਬਹੁਤ ਮਾੜੀ ਕੀਤੀ ਆ ਫੈਕਟਰੀ ਮਾਲਕ ਵੱਲੋਂ। ਤਾਂ ਇਸ ਮਾਮਲੇ ਦੇ ਵਿੱਚ ਦੋ ਗ੍ਰਿਫਤਾਰੀਆਂ ਹੋ ਚੁੱਕੀਆਂ ਨੇ। ਮੁਹੰਮਦ ਜਿਹੜਾ ਹੈਗਾ ਵਾ ਕੈਸ਼, ਉਸ ਦੀ ਗ੍ਰਿਫਤਾਰੀ ਹੋਈ ਆ। ਅਵਤਾਰ ਸਿੰਘ ਜਿਹੜਾ ਫੈਕਟਰੀ ਮਾਲਕ ਆ, ਮੈਨੇਜਰ ਆ, ਉਸ ਦੀ ਗ੍ਰਿਫਤਾਰੀ ਹੋ ਚੁੱਕੀ ਆ। ਪਰਵਿੰਦਰ ਸਿੰਘ ਉਸੇ ਦਿਨ ਤੋਂ ਹੀ ਫਰਾਰ ਹੈਗਾ ਵਾ। ਹੁਣ ਉਸ ਦੀ ਗ੍ਰਿਫਤਾਰੀ ਦੇ ਲਈ ਪੁਲਿਸ ਲਗਾਤਾਰ ਛਾਪੇਮਾਰੀ ਕਰ ਰਹੀ ਹੈ, ਪਰਿਵਾਰ ਤੋਂ ਪੁੱਛਗਿੱਛ ਕਰੇਗੀ, ਕਿਉਂਕਿ ਪਰਿਵਾਰ ਦੇ ਵਿੱਚ ਜ਼ਰੂਰ ਕਿਸੇ ਨਾ ਕਿਸੇ ਨਾਲ ਗੱਲਬਾਤ, ਰਾਬਤਾ ਜ਼ਰੂਰ ਹੋਵੇਗਾ ਪਰਵਿੰਦਰ ਸਿੰਘ ਦਾ। ਇਸ ਮਾਮਲੇ ਨੂੰ ਹੁਣ ਪੁਲਿਸ ਜਿਹੜਾ ਵਾ ਸਖਤ ਲੈਂਦੀ ਹੋਈ ਉਹਦੇ ਪਰਿਵਾਰ ਕੋਲ ਪੁੱਛਗਿੱਛ ਕਰਨ ਦੇ ਲਈ ਇਹ ਟੀਮਾਂ ਬਣਾਈਆਂ ਗਈਆਂ ਤਾਂ ਕਿ ਪਰਿਵਾਰ ਕੋਲੋਂ ਪੁੱਛਗਿੱਛ ਕੀਤੀ ਜਾਵੇ। ਤਾਂ ਇੱਕ ਵਾਰ ਫਿਰ ਦੱਸ ਦਈਏ, 21 ਜਨਵਰੀ ਦਾ ਮਾਮਲਾ ਹੈਗਾ ਵਾ। ਬਹਾਦਰ ਕੇ ਰੋਡ ਏਕਜੋਤ ਨਗਰ ਦੀਪ ਕਲੈਕਸ਼ਨ ਨਾਮ ਦੀ ਇੱਕ ਫੈਕਟਰੀ ਹੈਗੀ ਆ। ਉਸੇ ਫੈਕਟਰੀ ਦੇ ਵਿੱਚ ਇੱਕ ਬਜ਼ੁਰਗ ਮਹਿਲਾ, ਉਸਕੇ ਤਿੰਨ ਕੁੜੀਆਂ ਅਤੇ ਇੱਕ ਲੜਕਾ ਜਿਹੜਾ ਵਾ ਕੰਮ ਕਰ ਰਿਹਾ ਸੀਗਾ। ਕੰਮ ਕਰਦੇ ਨੇ ਤਾਂ ਉਹਨਾਂ ਤੇ ਆਰੋਪ ਲਗਾਏ ਕਿ ਫੈਕਟਰੀ ਮਾਲਕ ਨੇ ਕਿ ਇਹਨਾਂ ਨੇ ਚੋਰੀ ਕੀਤੀ ਆ, ਚੋਰੀ ਦਾ ਸਮਾਨ ਜਿਹੜਾ ਵਾ ਕਿਹਾ ਕਿ ਇਹਨਾਂ ਦੇ ਘਰ ਦੇ ਵਿੱਚੋਂ ਬਰਾਮਦ ਹੋਇਆ ਵਾ। ਪਰ ਜੋ ਹਰਕਤ ਜੋ ਫੈਕਟਰੀ ਮਾਲਕ ਕੀਤੀ, ਉਹ ਬਹੁਤ ਮਾੜੀ ਹਰਕਤ ਕੀਤੀ ਸੀ, ਜਿਸ ਤੋਂ ਬਾਅਦ ਐਕਸ਼ਨ ਲਿੱਤਾ ਗਿਆ ਵੱਡਾ। ਉਸੇ ਦਿਨ ਵੱਡੀ ਤਾਦਾਦ ਦੇ ਵਿੱਚ ਪੁਲਿਸ ਜਿਹੜੀ ਉਹਨਾਂ ਦੀ ਫੈਕਟਰੀ ਦੇ ਵਿੱਚ ਪਹੁੰਚਦੀ ਆ। ਪਰਵਿੰਦਰ ਸਿੰਘ ਉੱਥੋਂ ਫਰਾਰ ਹੋ ਜਾਂਦਾ ਵਾ, ਪਰ ਫੈਕਟਰੀ ਮਾਲਕ ਜਿਹੜਾ ਮੈਨੇਜਰ ਆ, ਉਹ ਮੌਕੇ ਤੋਂ ਗ੍ਰਿਫਤਾਰ ਹੋ ਜਾਂਦਾ। ਮੁਹੰਮਦ ਕੈਸ਼, ਜਿਸ ਨੇ ਵੀਡੀਓ ਬਣਾਈ ਸੀ, ਸੋਸ਼ਲ ਮੀਡੀਆ ਤੇ ਵਾਇਰਲ ਕੀਤੀ ਸੀ, ਉਸ ਨੂੰ ਜਿਹੜਾ ਵਾ ਪੁਲਿਸ ਵੱਲੋਂ ਗ੍ਰਿਫਤਾਰ ਕਰ ਲਿੱਤਾ ਗਿਆ ਵਾ। ਹੁਣ ਪੁਲਿਸ ਪਰਿਵਾਰ ਤੋਂ ਪੁੱਛਗਿੱਛ ਕਰੇਗੀ ਪਰਵਿੰਦਰ ਸਿੰਘ ਦੇ, ਕਿਉਂਕਿ ਜ਼ਰੂਰ ਕੋਈ ਨਾ ਕੋਈ ਸੰਪਰਕ ਜਿਹੜਾ ਵਾ ਪਰਵਿੰਦਰ ਦਾ ਪਰਿਵਾਰ ਦੇ ਨਾਲ ਜ਼ਰੂਰ ਹੋਵੇਗਾ, ਕਿਉਂਕਿ ਇਹ ਮਾਮਲਾ ਜਿਹੜਾ ਬਹੁਤ ਵੱਡਾ ਹੈਗਾ ਵਾ, ਮਹਿਲਾ ਆਯੋਗ ਦੇ ਕੋਲੇ ਗੱਲ ਪਹੁੰਚੀ ਹੋਈ ਹੈ। ਇਸ ਕਰਕੇ ਪੁਲਿਸ ਜਿਹੜਾ ਵੱਡਾ ਐਕਸ਼ਨ ਜਿਹੜਾ ਵਾ ਲੈਣ ਦੀ ਤਿਆਰੀ ਦੇ ਵਿੱਚ ਆ। ਪਰਵਿੰਦਰ ਸਿੰਘ ਦੇ ਪਰਿਵਾਰ ਕੋਲੋਂ ਪੁੱਛਗਿੱਛ ਕਰਕੇ ਉਸ ਦੀ ਗ੍ਰਿਫਤਾਰੀ ਜਿਹੜੀ ਆ ਜਲਦ ਕਰਨ ਦਾ ਦਾਅਵਾ ਜਿਹੜੀ ਹੈ ਪੁਲਿਸ ਇੱਕ ਵਾਰ ਫਿਰ ਕਰ ਰਹੀ ਹੈ।